ਲਓ ਵੀ ਮਿੱਤਰ ਪਿਆਰੋ, ਅੱਜ ਨਾ ਆਪਾਂ ਅਬਲੂ ਤੋਂ ਆਈ ਜਾਂਦੇ ਸੀ ਵਾਪਸ, ਤੇ ਇੱਥੇ ਨਾ ਇੱਕ ਨਾਲਾ ਪੈਂਦਾ ਰਸਤੇ ਦੇ ਵਿੱਚ, ਤੇ ਉਹਦੀ ਆ ਸਾਈਡ ਤੇ ਜੰਗਲ ਵਾਂਗੂ ਜੰਗਲ ਬਣਿਆ ਹੋਇਆ, ਜਿਵੇਂ ਆਪਣੇ ਮੁਕਤਸਰ ਜ਼ਿਲ੍ਹੇ 'ਚ ਕੋਈ ਮੂਵੀ ਸ਼ੂਟ ਕਰਦਾ, ਸ਼ਾਰਟ ਮੂਵੀ ਜਾਂ ਲਾ ਲਓ ਵੱਡੀ ਵੀ, ਇਹ ਜਗ੍ਹਾ ਤੇ ਜਿਵੇਂ ਹੁਣ ਪਹਾੜੀ ਦਾ ਸੀਨ ਲੈਣਾ, ਉਹ ਵੀ ਮੰਨ ਲਓ ਆਪਾਂ ਲੈ ਸਕਦੇ ਹਾਂ ਇੱਥੋਂ, ਤੇ ਜੰਗਲ ਦਾ ਸੀਨ ਲੈਣਾ ਕੋਈ, ਜੰਗਲ ਦਾ ਸੀਨ ਵੀ ਲਿਆ ਜਾਂਦਾ। ਜਾਂ ਮੰਨ ਲਓ ਵੀ ਕਿਸੇ ਨੇ ਪ੍ਰੀ ਵੈਡਿੰਗ ਸ਼ੂਟ ਕਰਨੀ ਆ, ਉਹ ਵੀ ਬੜੀ ਘੈਂਟ ਲੱਗੂਗੀ ਇੱਥੋਂ, ਕਿਉਂਕਿ ਪੁਰਾਣੀ ਜਿਹੀ ਜਗ੍ਹਾ ਲਾ ਲਓ, ਇੱਕ ਟਿੱਬੇ ਪਏ ਆ, ਪਹਾੜੀਆਂ ਜਿਹੀਆਂ, ਜਿਵੇਂ ਟਿੱਬਾ ਪਿਆ ਬਹੁਤ ਉੱਚਾ ਤੇ ਦਰਖਤ ਪੁਰਾਣੇ ਆ। ਤੇ ਇੱਥੇ ਲਾ ਲਓ ਵੀ ਇੱਕ ਤਾਂ ਸ਼ੂਟ ਬਹੁਤ ਵਧੀਆ ਹੋਊਗਾ ਜਿਹੜੀ ਆਪਾਂ ਫਿਲਮ ਕਰਨੀ ਹੈ ਜੰਗਲ ਵਾਸਤੇ, ਜਾਂ ਕਿਸੇ ਨੇ ਭਾਈ ਮਨ ਨੂੰ ਸ਼ਾਂਤ ਕਰਨਾ, ਕੋਈ ਵਾਹਿਗੁਰੂ ਦੀ ਭਗਤੀ ਕਰਨੀ ਹੈ, ਉਹਦੇ ਵਾਸਤੇ ਵੀ ਇਹ ਜਗ੍ਹਾ ਬਹੁਤ ਜ਼ਿਆਦਾ ਸ਼ਾਂਤ ਆ। ਤੇ ਸਾਡਾ ਮਕਸਦ ਇਹੀ ਹੁੰਦਾ ਵੀ ਜਿਹੜੇ ਸ਼ਾਰਟ ਵੀਡੀਓ ਬਣਾਉਂਦੇ ਆ, ਉਹਨਾਂ ਨੂੰ ਅਸੀਂ ਇਦਾਂ ਦੀਆਂ ਲੋਕੇਸ਼ਨਾਂ ਭਾਲ ਕੇ ਦੇਣੀਆਂ ਵੀ ਘੈਂਟ ਘੈਂਟ ਲੋਕੇਸ਼ਨ, ਕਿਉਂਕਿ ਆਪਾਂ ਆਪ ਇੱਕ ਸ਼ਾਰਟ ਮੂਵੀ ਤੇ ਕੰਮ ਕਰਦੇ ਆ। ਸੋ ਜਾਂ ਕਿਸੇ ਨੇ ਇੱਥੋਂ ਲਾ ਲਓ ਵੀ ਸਾਹਮਣੇ ਆ ਜਾਂਦੀ ਆ ਪਹੀ, ਕੱਚੀ ਪਹੀ, ਜਿਵੇਂ ਭਜਾ ਕੇ ਕੋਈ ਚੀਜ਼ ਧੂੜ ਉਡਾਉਣੀ ਆ ਜਾਂ ਕੋਈ ਵੀਡੀਓ ਉਦਾਂ ਦੀ ਬਣਾਉਣੀ ਆ ਗੱਡੀ ਵਾਲੀ, ਉਹ ਵੀ ਇੱਥੇ ਸ਼ੂਟ ਕਰ ਸਕਦੇ ਆਪਾਂ। ਸੋ ਘੈਂਟ ਘੈਂਟ ਲੋਕੇਸ਼ਨਾਂ ਦੀਆਂ ਵੀਡੀਓ ਅਸੀਂ ਲੈ ਕੇ ਆਉਂਦੇ ਰਵਾਂਗੇ। ਤੇ ਤੁਸੀਂ ਨਾ ਵੀਡੀਓ ਨੂੰ ਲਾਈਕ ਬਹੁਤ ਘੱਟ ਕਰਦੇ ਆ, ਤੇ ਲਾਈਕ ਜ਼ਰੂਰ ਕਰਿਆ ਕਰੋ ਇੱਕ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਤੇ ਘੈਂਟ ਘੈਂਟ ਲੋਕੇਸ਼ਨ ਅਸੀਂ ਲੈ ਕੇ ਆਉਂਦੇ ਰਵਾਂਗੇ। ਵੀਡੀਓ ਨੂੰ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।